ਬੜੇ ਯਾਦ ਆਉਂਦੇ ਨੇ ਉਹ Bachpan Wale Din, ਸਾਉਣ ਦੀ ਝੜੀ ਦੀ ਲੱਗੀ ਕਿਣ-ਮਿਣ। ਕੋਈ ਵੀ ਕਿਸੇ ਦਾ ਬੁਰਾ ਨਾ ਮਨਾਉਂਦਾ ਸੀ, ਨਿੱਕੀਆਂ ਨਿੱਕੀਆਂ ਗੱਲਾਂ ਨਾਲ ਦਿਲ ਪਰਚਾਉਂਦਾ ਸੀ। ਛੋਟੇ ਛੋਟੇ ਚਾਅ ਸੀ, ਛੋਟੇ ਜਿਹੇ ਸੁਫ਼ਨੇ, ਪਿੰਡ ਵਿੱਚ ਸਾਰੇ ਹੀ ਜਾਪਦੇ ਸੀ ਆਪਣੇ। ਬੋਹੜ ਹੇਠ ਬੈਠੇ ਬਾਬੇ ਤਜੁਰਬੇ ਸੁਣਾਉਂਦੇ ਸੀ, ਅਖਾੜਿਆਂ ਵਿੱਚ ਲੋਕ ਗੀਤਾਂ ਨਾਲ ਜਸ਼ਨ ਮਨਾਉਂਦੇ ਸੀ। ਨਾ ਕੋਈ ਪਖੰਡੀ ਗੁਰੂ ਤੇ ਨਾ ਕੋਈ ਚੇਲਾ ਸੀ, ਸਾਰਿਆਂ ਨੂੰ ਜੋੜਨ ਵਾਲਾ ਉਹ ਵਿਸਾਖੀ ਵਾਲਾ ਮੇਲਾ ਸੀ। ਬਾਪੂ ਦੀ ਕੁੱਟ ਸੀ ਤੇ ਬੇਬੇ ਦਾ ਲਾਡ ਸੀ, ਦੋਹਾਂ ਵਿੱਚ ਹੀ ਮਿਲਿਆ ਪਿਆਰ ਦਾ ਸਵਾਦ ਸੀ। ਸਕੂਲ ਵਾਲੇ ਮਾਸਟਰ ਨੇ ਵੀ ਅੱਤ ਹੀ ਕਰਾਈ ਸੀ, ਜ਼ਿੰਦਗੀ ਸਭ ਤੋਂ ਔਖੀ ਹੁੰਦੀ ਹੀ ਪੜ੍ਹਾਈ ਸੀ। ਕਿਸੇ ਵਿਸ਼ੇ ਵਿੱਚ ਕੁਝ ਵੀ ਸਮਝ ਨਹੀਂ ਆਉਂਦਾ ਸੀ, ਪਤਾ ਨਹੀਂ ਮਾਸਟਰ ਵੀ ਕਿਵੇਂ ਹੀ ਪੜ੍ਹਾਉਂਦਾ ਸੀ। ਸਕੂਲ ਵੜਦੇ ਹੀ ਅੱਧੇ ਜਵਾਕਾਂ ਨੂੰ ਲਫੇੜੇ ਪੈ ਜਾਂਦੇ ਸੀ, ਬਾਕੀਆਂ ਦੇ ਹੌਸਲੇ ਤਾਂ ਐਵੇਂ ਢਹਿ ਜਾਂਦੇ ਸੀ। ਕੁਝ ਵੀ ਪੁੱਛਣ ਤੇ ਮੂੰਹ ਨਹੀਂ ਸੀ ਖੋਲ੍ਹੀਦਾ, ਲਫੇੜਿਆਂ ਦੇ ਡਰ ਤੋਂ ਕਲਾਸ ਵਿੱਚ ਵੀ ਨਹੀਂ ਸੀ ਬੋਲੀਦਾ। ਛੁੱਟੀ ਵੇਲੇ ਸੁੱਖਾਂ ਵਾਲਾ ਸਾਹ ਜਿਹਾ ਆਉਂਦਾ ਸੀ, ਫੇਰ ਕਿਸੇ ਨੂੰ ਮਾਸਟਰ ਜੀ ਦਾ ਡਰ ਨਾ ਸਤਾਉਂਦਾ ਸੀ। ਘਰ ਵੜਦੇ ਹੀ ਬੂਹੇ ਉੱਤੇ ਬੇਬੇ ਸੀ ਉਡੀਕਦੀ, ਆਉਂਦੇ ਹੀ ਵਾਤ ਲੈਂਦੀ ਸਕੂਲੋਂ ਮਿਲੀ ਸੀਖ ਦੀ। ਨਿਮਾਣੇ ਜਿਹੇ ਹੋ ਕੇ ਥੱਕੀ ਹੋਈ ਆਵਾਜ਼ ਵਿੱਚ ਸੀ ਕਹੀਦਾ, ਬੇਬੇ ਵਾਲੇ ਲਾਡ ਦਾ ਲਾਹਾ ਜਿਹਾ ਲਈਦਾ। ਸਕੀਰੀਆਂ ਵਿੱਚ ਵੀ ਈਰਖਾ ਵਾਲਾ ਜ਼ਹਿਰ ਨਹੀਂ ਸੀ ਘੁਲਿਆ, ਪੈਸਿਆਂ ਅੱਗੇ ਆਪਣਿਆਂ ਦਾ ਪਿਆਰ ਨਹੀਂ ਸੀ ਰੁਲਿਆ। ਬਸ ਵਿਆਹਾਂ ਵਾਲੇ ਦਿਨਾਂ 'ਚ ਫੁੱਫੜ ਅੱਡ ਹੋ ਹੋ ਬਹਿੰਦੇ ਸੀ, ਭੂਆ ਸਾਡੀ ਖੁਸ਼ ਤੇ ਫੁੱਫੜ ਰੁੱਸੇ ਰਹਿੰਦੇ ਸੀ। ਜੀਜੇ ਤੇ ਫੁੱਫੜ ਹਰ ਵਿਆਹ 'ਚ ਹੀ ਮੂੰਹ ਬਣਾਉਂਦੇ ਸੀ, ਨਾ ਆਪ ਖੁਸ਼ ਹੁੰਦੇ ਸੀ ਤੇ ਨਾ ਕਿਸੇ ਨੂੰ ਖੁਸ਼ ਵੇਖ ਸੁਖਾਉਂਦੇ ਸੀ। ਪਰ ਹਰ ਗੱਲ ਵਿੱਚ ਇੱਕ ਮਾਸੂਮੀਅਤ ਜਿਹੀ ਦਿਖਦੀ ਸੀ, ਊਚ ਨੀਚ ਵਾਲੀ ਖੇਡ ਕਿਤੇ ਨਾ ਵਿਕਦੀ ਸੀ। ਕਿਵੇਂ ਦੁਨੀਆ ਢਲ ਗਈ ਏ ਕਲਯੁਗੀ ਰੰਗਾਂ ਵਿੱਚ, ਸਵਾਰਥ ਜਿਹਾ ਆ ਗਿਆ ਹੁਣ ਸਾਰਿਆਂ ਦੇ ਢੰਗਾਂ ਵਿੱਚ। ਬੜੇ ਯਾਦ ਆਉਂਦੇ ਨੇ ਉਹ Bachpan Wale Din, ਸਾਉਣ ਦੀ ਝੜੀ ਦੀ ਲੱਗੀ ਕਿਣ-ਮਿਣ।